ਬਾਰਿਸ਼ ਕਾਰਨ ਗੁਰਦਾਸਪੁਰ ਵਿੱਚ ਚਾਰੋਂ ਪਾਸੇ ਹੋਇਆ ਪਾਣੀ ਪਾਣੀ। ਦੁਕਾਨਾਂ ਦੇ ਅੰਦਰ ਵੜੇ ਆਪਾਂ ਨੇ ਸਦਰ ਬਾਜ਼ਾਰ ਦੇ ਦੁਕਾਨਦਾਰਾਂ ਨੇ ਸੁਣਾਇਆ ਆਪਣਾ ਦੁੱਖੜਾ। ਬਿਊਰੋ ਚੀਫ ਦਵਿੰਦਰ ਸਿੰਘ। ਗੁਰਦਾਸਪੁਰ ਵਿੱਚ ਸਵੇਰੇ ਸਾਢੇ ਦਸ ਵਜੇ ਦੇ ਕਰੀਬ ਬਾਰਿਸ਼ ਸ਼ੁਰੂ ਹੋਈ ਅਤੇ ਡੇਢ ਘੰਟੇ ਦੀ ਤੇਜ਼ ਬਾਰਿਸ਼ ਨੇ ਗੁਰਦਾਸਪੁਰ ਵਿੱਚ ਚਾਰੋਂ ਪਾਸੇ ਪਾਣੀ ਪਾਣੀ ਕਰ ਦਿੱਤਾ। ਕਈ ਇਲਾਕਿਆਂ ਵਿੱਚ ਪਾਣੀ ਭਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਹੌਲੀ-ਹੌਲੀ ਹੋ ਰਹੀ ਨਿਕਾਸੀ ਕਾਰਨ ਬਾਰਿਸ਼ ਤੋਂ ਬਾਅਦ ਵੀ ਕਈ ਘੰਟੇ ਗਲੀਆਂ, ਸੜਕਾਂ ਤੇ ਪਾਣੀ ਖੜ੍ਹਾ ਦੇਖਿਆ ਗਿਆ। ਬਾਰਿਸ਼ ਦੀ ਗੱਲ ਕਰੀਏ ਤਾਂ ਦੇਰ ਸ਼ਾਮ ਤੱਕ ਹਲਕੀ-ਹਲਕੀ ਬਾਰਿਸ਼ ਹੁੰਦੀ ਰਹੀ ਅਤੇ ਇਸ ਦੌਰਾਨ ਬਾਜ਼ਾਰਾਂ ਦੀ ਹਾਲਤ ਇਹ ਸੀ ਕਿ ਸ਼ਹਿਰ ਦੇ ਸਾਰੇ ਮੁੱਖ ਇਲਾਕਿਆਂ ਅਤੇ ਬਾਜ਼ਾਰਾਂ ਵਿੱਚ ਸੜਕਾਂ ਪਾਣੀ ਨਾਲ ਭਰੀਆਂ ਰਹੀਆਂ। ਉੱਥੇ ਹੀ ਸਦਰ ਬਾਜ਼ਾਰ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਸ਼ਹਿਰ ਵਿੱਚ ਹਲਕੀ ਬਾਰਿਸ਼ ਹੋਣ ਤੋਂ ਬਾਅਦ ਹੀ ਸਦਰ ਬਾਜ਼ਾਰ ਪਾਣੀ ਨਾਲ ਭਰ ਜਾਂਦਾ ਹੈ, ਕਿਉਂਕਿ ਨਿਕਾਸੀ ਦਾ ਠੀਕ ਢੰਗ ਨਾਲ ਪ੍ਰਬੰਧ ਨਹੀਂ ਹੈ। ਅੱਗੋਂ ਨਾਲੇ ਉੱਚੇ ਹੋਣ ਕਾਰਨ ਬੈਕ ਮਾਰ ਜਾਂਦੇ ਹਨ ਅਤੇ ਸੜਕ ਤੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੋ ਜਾਂਦਾ ਹੈ, ਜੋ ਹਰ ਹਲਕੀ ਜਿਹੀ ਬਾਰਿਸ਼ ਤੋਂ ਬਾਅਦ ਦੁਕਾਨਾਂ ਦੇ ਅੰਦਰ ਵੜ ਕੇ ਦੁਕਾਨਦਾਰ ਦਾ ਕਾਫੀ ਨੁਕਸਾਨ ਕਰਦਾ ਹੈ।
ਹੌਲੀ ਹੌਲੀ,
ਉਹ ਹੌਲੀ ਹੌਲੀ ਹੌਲੀ।
ਉਹ ਬੋਲਾ ਤੂੰ ਔਰ ਫਟੇ ਮੂੰਹ ਤੇਰਾ।
ਦੇਖੋ ਜੀ, ਸਦਰ ਬਾਜ਼ਾਰ ਦੇ ਵਿੱਚ ਕਾਫੀ ਪੁਰਾਣੀ ਸਮੱਸਿਆ ਹੈ ਪਾਣੀ ਦੀ। ਅੱਜ ਤੋਂ ਕਰੀਬਨ ਅਸੀਂ ਵੀਹ ਪੱਚੀ ਸਾਲ ਦੇਖ ਰਹੇ ਹਾਂ ਕਿ ਇਸ ਬਾਜ਼ਾਰ ਦੇ ਵਿੱਚ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਠੀਕ ਹੈ, ਅੱਜ ਦੀ ਬਾਰਿਸ਼ ਦਾ ਇਹ ਹਾਲ ਸੀ ਕਿ ਦਸ ਕੁ ਵਜੇ ਸਵੇਰੇ ਬਾਰਿਸ਼ ਸ਼ੁਰੂ ਹੋਈ ਹੈ, ਜਿਹਦੇ ਕਾਫੀ ਤੇਜ਼ ਬਾਰਿਸ਼ ਹੋਣ ਕਰਕੇ ਪਾਣੀ ਦਾ ਬਹੁਤ ਜ਼ਿਆਦਾ ਜਮਾਵ ਹੋ ਗਿਆ ਇੱਥੇ। ਠੀਕ ਹੈ, ਸਮੱਸਿਆ ਸਭ ਨਾਲੋਂ ਵੱਡੀ ਹੈ ਕਿ ਪਾਣੀ ਦੀ ਸਮੱਸਿਆ ਤੇ ਹੈ, ਜਿਸ ਦੌਰਾਨ ਪਾਣੀ ਸ- ਇੱਥੇ ਖੜਾ ਹੁੰਦਾ ਹੈ, ਜਦੋਂ ਫੋਰ ਵੀਲਰ ਲੰਘਦੇ ਨੇ ਤੇ ਸਾਰਾ ਪਾਣੀ ਜਿਹੜਾ ਛਲੱਕੇ ਦੇ ਨਾਲ ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਜਾਂਦਾ, ਜਿਹਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ। ਅਸੀਂ ਕਾਫੀ ਜ਼ਿਆਦਾ ਰਿਕੁਐਸਟ ਵੀ ਕਰਨੇ ਜਿਹੜੇ ਫੋਰ ਵੀਲਰ ਨਿਕਲਦੇ ਆ ਕਿ ਤੁਸੀਂ ਬਾਹਰੋਂ ਦੀ ਚਲੇ ਜਾਓ ਤਾਂ ਕਿ ਇਹ ਪਾਣੀ ਜਿਹੜਾ ਅੰਦਰ ਨਾ ਦੁਕਾਨਾਂ 'ਚ ਆਏ, ਲੇਕਿਨ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੰਦਾ। ਮੈਂ ਪ੍ਰਫ- ਪ੍ਰਸ਼ਾਸਨ ਵੱਲੋਂ ਬੇਨਤੀ ਕਰਨਾ ਕਿ ਜਦੋਂ ਵੀ ਬਾਰਿਸ਼ 'ਚ ਇੱਥੇ ਪਾਣੀ ਜਮ੍ਹਾਂ ਹੁੰਦਾ ਤੇ ਇੱਥੇ ਬੈਰੀਕੇਡਸ ਲਗਾ ਦਿੱਤੇ ਜਾਣ ਤਾਂ ਕਿ ਜਿਹੜਾ ਟੂ ਵੀਲਰ ਵਗੈਰਾ ਆ ਸਕਣ, ਫੋਰ ਵੀਲਰ ਜਾਂ ਕੁਝ ਜਿਹੜੇ ਹੈਵੀ ਵਹੀਕਲਸ ਹੈ ਉਹ ਉੱਥੇ ਨਾ ਆਉਣ। ਬਾਕੀ ਪਾਣੀ ਦਾ ਕੋਈ ਪਰਮਾਨੈਂਟ ਪ੍ਰਬੰਧ ਕੀਤਾ ਜਾਏ ਤਾਂ ਕਿ ਇੱਥੇ ਬਾਜ਼ਾਰ ਦੇ ਵਿੱਚ ਆਵਾਜਾਈ ਬਣੀ ਰਹੇ।
ਹਾਂਜੀ।
ਕੀ ਕਹਿਣਾ ਚਾਹੋਗੇ ਬਾਜ਼ਾਰ ਦੀ ਸਮੱਸਿਆ ਬਾਰੇ? ਕਿੰਨਾ ਕਿੰਨਾ ਪਾਣੀ ਖੜਾ ਹੋ ਜਾਂਦਾ ਇੱਥੇ?
ਬਾਜ਼ਾਰ ਪਾਣੀ ਇੱਥੇ ਸਰ ਤਿੰਨ ਸਾਢੇ ਤਿੰਨ ਫੁੱਟ ਤੋਂ ਉੱਤੇ ਹੀ ਹੁੰਦਾ, ਠੀਕ ਹੈ। ਸਾਡੀਆਂ ਇਹ ਦੁਕਾਨਾਂ ਜਿਹੜੀਆਂ ਨੇ, ਇੰਨੀ ਉਚਾਈ ਕਰਨ ਦੇ ਬਾਵਜੂਦ ਵੀ ਅੰਦਰ ਪਾਣੀ ਫਿਰੇ ਕਰਦਾ ਸੀ ਸਾਡੇ। ਤੇ ਇਹੋ ਹੀ ਮੰਗ ਅਸੀਂ ਕਰਨੇ ਆ ਵੀ ਚਾਹੇ ਸੜਕ ਉੱਚੀ ਹੋਏ ਤੇ ਚਾਹੇ ਅੱਗੋਂ ਸੜਕ ਜਿਹੜੀ ਰੋਡ ਆ ਉਹ ਡਾਊਨ ਹੋ ਜਾਏ, ਤੇ ਜਿਹੜਾ ਪਾਣੀ ਸਿੱਧਾ ਕਮੇਟੀ ਘਰ ਨੂੰ ਨਿਕਲ ਜਾਏ।
ਕੀ ਕਾਰਨ ਲੱਗਦਾ ਹੈ ਵੀ ਨਿਕਾਸੀ ਕਿਉਂ ਨਹੀਂ ਇੰਨੀ ਜਲਦੀ ਹੁੰਦੀ?
ਨਿਕਾਸੀ ਹੈ ਨਹੀਂ ਜਦ ਇਹ ਮੱਠੀਆਂ ਵਾਲੀਆਂ ਦੁਕਾਨਾਂ ਦੇ ਲਾਗੇ ਸਾਰੇ ਇਹ ਜਾਮ ਪਏ ਨੇ, ਬਲਾਕੇਜ ਹੈ ਕੋਈ।
ਹੂੰ
ਅੱਜ ਅਸੀਂ ਇਹ ਦੇਖਿਆ ਵੀ ਬੋਰੀਆਂ ਪਰਾਲੀ ਦੀਆਂ ਰੁੜਦੀਆਂ ਆਈਆਂ ਇਹ ਬਾਟਾ ਚੌਂਕ ਚੋਂ।
ਹੂੰ
ਉਹ ਜਿਸਲੇ ਉਹਨਾਂ ਨੇ ਗੰਦ ਮੰਦ ਇਕੱਠਾ ਕੀਤਾ ਹੁੰਦਾ, ਜਿਸਲੇ ਬਾਰਿਸ਼ ਹੁੰਦੀ ਆ, ਉਹ ਬਜਾਏ ਕਿਸੇ ਨੂੰ ਦਸ ਵੀਹ ਸੌ ਰੁਪਇਆ ਦੇਣ ਦੀ ਬਜਾਏ ਉਹ ਰੋੜ ਦਿੰਦੇ ਨੇ ਤੇ ਉੱਥੇ ਰੁੜਦੀਆਂ ਆਈਆਂ, ਉਹੀ ਡੱਕੇ ਲੱਗਦੇ ਵੇ।
ਮਤਲਬ ਦੁਕਾਨਦਾਰਾਂ ਦਾ ਪਾਇਆ ਗੰਦ ਵੀ ਇੱਕ ਵੱਡਾ ਕਾਰਨ ਹੈ।
ਬਹੁਤ ਜ਼ਿਆਦਾ। ਹਾਂਜੀ, ਬਹੁਤ ਜ਼ਿਆਦਾ।
ਹੋਰ ਇਹਦਾ ਪਰਮਾਨੈਂਟ ਹੱਲ ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ?
ਇੱਕ ਤੇ ਨਾਲਿਆਂ ਦੀ ਸਮੱਸਿਆ ਠੀਕ ਹੋ ਜਾਏ ਤੇ ਦੂਸਰੀ ਤੇ ਦੂਸਰਾ ਇਹ ਹੈ ਵੀ ਨਾਲਿਆਂ ਦੀ ਸਮੱਸਿਆ ਠੀਕ ਹੋ ਜਾਂਦੀ ਹੈ, ਪਾਣੀ ਆਟੋਮੈਟਿਕ ਹੌਲੀ ਹੌਲੀ ਚੱਲਦਾ ਰਹਿੰਦਾ, ਤੇ ਜੇ ਸਮੱਸਿਆ ਨਹੀਂ ਹੁੰਦੀ ਤੇ ਪਾਣੀ ਜਾਂਦਾ ਹੀ ਨਹੀਂ, ਉਹ ਇੱਥੇ ਹੀ ਘੁੰਮਦਾ ਰਹਿੰਦਾ ਹੈ।
ਇਹਦੇ ਬਾਰੇ ਕੋਈ ਸ਼ਿਕਾਇਤ ਨਗਰ ਕੌਂਸਲ ਨੂੰ ਜਾਂ ਪੋਲਿਟਿਕਸ ਦੇ ਜਿਹੜੇ ਨੁਮਾਇੰਦੇ ਹੈ ਉਹਨਾਂ ਨੂੰ ਕੀਤੀ?
ਨਹੀਂ, ਕਈ ਵਾਰੀ ਕੀਤੀ ਕਮੇਟੀ ਘਰ ਅਸੀਂ ਬੜੀ ਵਾਰੀ ਆ ਗਏ ਨੇ ਇਕੱਠੇ ਹੋ ਕੇ ਬਾਜ਼ਾਰ ਵਾਲੇ ਵੀ, ਅੱਜ ਤੋਂ ਦਸ ਵੀਹ ਸਾਲ ਪਹਿਲਾਂ ਵੀ ਜਾਂਦੇ ਰਹੇ ਆ ਵੀ ਇਹ ਸਮੱਸਿਆ ਹੱਲ ਕਰੋ, ਤੇ ਕਿਸੇ ਨੇ ਮਤਲਬ ਕਿ ਕੋਈ ਹੱਲ ਨਹੀਂ ਹੁੰਦਾ।
ਮਲਹੋਤਰਾ।
ਕੀ ਕਹਿਣਾ ਚਾਹੋਗੇ?
ਮੈਂ ਸਦਰ ਬਾਜ਼ਾਰ ਦਾ ਵਾਸੀ ਹਾਂ, ਰਹਿਣ ਵਾਲਾ। ਇੱਥੇ ਕਾਫੀ ਦੇਰ ਤੋਂ ਪਾਣੀ ਹੈ ਨਾ, ਥ- ਮਾਮੂਲੀ ਕੁ ਬਾਰਿਸ਼ ਹੁੰਦੀ ਹੈ, ਨਾਲ ਹੀ ਇਕੱਠਾ ਹੋ ਜਾਂਦਾ। ਸਾਡੀਆਂ ਕਈ ਅਹ, ਸਕੂਟਰ, ਕੋਈ ਗੱਡੀਆਂ, ਉਹਨਾਂ ਵਿੱਚ ਤੱਕ ਚੱਲ ਜਾਂਦਾ ਪਾਣੀ। ਇਹ ਸਮੱਸਿਆ ਨਾ ਬੜੀ ਦੇਰ ਦੀ ਹੈ। ਅਸੀਂ ਤੇ ਗੌਰਮੈਂਟ ਨੂੰ ਕਹਿ ਕਹਿ ਕੇ ਵੀ ਥੱਕ ਗਏ ਹਾਂ। ਇਹਦਾ ਕੋਈ ਹੱਲ ਕੱਢਣਾ ਚਾਹੀਦਾ ਉਹਨਾਂ ਨੂੰ, ਗੌਰਮੈਂਟ ਨੂੰ। ਇਹਦੇ ਵਿੱਚ ਇਹ ਗੱਲ ਹੈ, ਇੱਥੇ ਜਿਵੇਂ ਹੈਗਾ ਬਿਮਾਰੀ ਦਾ ਘਰ ਹੈ, ਇੰਨਾ ਪਾਣੀ ਇਕੱਠਾ ਹੋ ਜਾਂਦਾ ਨਾਲਿਆਂ 'ਚ। ਇਹ ਵੀ ਇਹਨਾਂ ਦਾ ਮਸਲਾ ਹੋਣਾ ਚਾਹੀਦਾ ਵੀ ਨਾਲਾ ਸਾਫ਼ ਹੋਣੇ ਚਾਹੀਦੇ ਇਹ। ਪਰ ਇੱਥੇ ਨਾ ਕੋਈ ਰੂਈ ਪਈ ਦੇ ਕੰਨਾਂ 'ਚ ਸਭ ਦੇ। ਇੱਥੇ ਬਸ ਪੈਸੇ ਚਾਹੀਦੇ, ਹੋਰ ਕੁਛ ਨਹੀਂ ਚਾਹੀਦਾ। ਪਬਲਿਕ ਜਾਂਦੀ ਜਾਂਦੀ ਰਵੇ, ਕੋਈ ਗੱਲ ਹੀ ਨਹੀਂ।
ਕੀ ਪਰਮਾਨੈਂਟ ਹੱਲ ਕੀ ਲੱਗਦਾ ਇਹਦਾ ਇਸ ਸਮੱਸਿਆ ਦਾ?
ਪਰਮਾਨੈਂਟ ਹੱਲ ਹੋਇਆ ਹੋਵੇ ਵੀ ਥੋੜੀ ਕਿ ਸੜਕ ਦੀ ਉਚਾਈ ਹੋ ਜਾਵੇ ਮਾਮੂਲੀ ਕੁ, ਘਰਾਂ 'ਚ ਨਾ ਜਾਵੇ ਪਾਣੀ, ਜਿਹੜਾ ਬਿਲਕੁਲ ਨਿਕਾਸੀ ਜਾਵੇ, ਰਿੜਦਾ ਜਾਵੇ ਪਾਣੀ ਦੂਜੀ ਸੜਕ ਵੱਲ ਨੂੰ।